ਪਰਸ ਖੋਹ ਕੇ ਹੋਏ ਨੇ ਫਰਾਰ। ਬਰਨਾਲਾ ਦੇ ਸਦਰ ਬਾਜ਼ਾਰ ਦੀ ਘਟਨਾ, ਪਰਸ ਦੇ ਵਿੱਚ ਸਨ 8500 ਰੁਪਏ ਤੇ ਮੋਬਾਈਲ ਫੋਨ। ਲੁਟੇਰਿਆਂ ਦੀ CCTV ਫੁਟੇਜ ਵੀ ਸਾਹਮਣੇ ਆਈ ਹੈ, ਜਿੱਥੇ ਕਿ ਹੁਣ ਪੁਲਿਸ ਦੇ ਵੱਲੋਂ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਅਤੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ।
ਇਹ ਹੁਣੇ ਬਿਲਕੁਲ ਰੀਸੈਂਟ ਘਟਨਾ ਹੈਗੀ ਹੈ ਜੀ। ਕਰੀਬ 12:30 1 ਵਜੇ ਬਰਨਾਲਾ ਦਾ ਜਿਹੜਾ ਸਦਰ ਬਾਜ਼ਾਰ ਆ, ਉੱਥੇ ਛੱਤਾ ਖੂਹ ਚੌਂਕ ਦੇ ਕੋਲੇ ਜਿਹੜਾ ਇੱਕ ਲੇਡੀ ਕੋਲੋਂ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਉਹਨਾਂ ਦਾ ਪਰਸ ਸਨੈਚ ਕੀਤਾ ਗਿਆ, ਜਿਹਦੀ ਕਿ ਕੰਪਲੇਂਟ ਸਾਡੇ ਸਿਟੀ ਥਾਣੇ ਬਰਨਾਲਾ ਵਿੱਚ ਆ ਚੁੱਕੀ ਹੈ ਤੇ ਤਫਤੀਸ਼ੀ ਅਫਸਰ ਇਹਦੇ ਉੱਤੇ ਲਗਾ ਦਿੱਤੇ ਗਏ ਨੇ ਤੇ ਜਿਹੜੇ ਸਾਡੇ CCTV cameras ਨੇ ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਨੇ ਵੱਖ-ਵੱਖ, ਉਹਨਾਂ ਦੀ ਮੂਵਮੈਂਟਸ ਨੂੰ ਟਰੈਕ ਕੀਤਾ ਜਾ ਰਿਹਾ ਤੇ ਪੀੜਤ ਪਰਿਵਾਰ ਜਿਹੜੇ ਨੇ ਉਹਨਾਂ ਦਾ ਬਿਆਨ ਦਰਜ ਕਰਕੇ FIR ਵੀ ਅਸੀਂ ਜਲਦੀ ਦਰਜ ਕਰ ਰਹੇ ਹਾਂ ਤੇ ਜਲਦੀ ਜਿਹੜੇ ਇਹ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ ਜੀ। ਬਿਲਕੁਲ, ਚੋਰੀ ਜਦੋਂ ਜਦੋਂ ਵੀ ਕੋਈ ਚੋਰੀ ਸਨੈਚਿੰਗ ਦੀਆਂ ਘਟਨਾਵਾਂ ਹੁੰਦੀਆਂ ਨੇ, ਜੋ ਆਪਣਾ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਦੇ ਵੀ ਰਹਿੰਦੇ ਹਾਂ, ਲਗਭਗ ਸਾਰੀਆਂ ਹੀ ਅਸੀਂ ਜਿਹੜੀਆਂ ਟਰੇਸ ਕਰਦੇ ਹਾਂ। ਸਨੈਚਿੰਗ ਤਾਂ ਖਾਸ ਕਰ ਅਸੀਂ ਕੋਈ ਵੀ ਅਨਟਰੇਸ ਸਾਡੀ ਇਸ ਵੇਲੇ ਸਨੈਚਿੰਗ ਨਹੀਂ ਹੈ। ਚਾਹੇ ਪਿੱਛੇ ਜੇ 2 ਹਫ਼ਤੇ ਪਹਿਲਾਂ ਇੱਕ ਵਾਲੀਆਂ ਦੀ ਸਨੈਚਿੰਗ ਹੋਈ ਸੀ, ਕਾਫੀ ਉਹ ਵੀਡੀਓ ਵਾਇਰਲ ਹੋਈ ਸੀ, ਇੱਕ ਬਜ਼ੁਰਗ ਮਾਤਾ ਦੀਆਂ ਵਾਲੀਆਂ ਸਨੈਚ ਹੋਈਆਂ ਸੀ। ਉਸ ਤੋਂ ਪਹਿਲਾਂ ਇੱਕ ਆਪਣੇ ਬੱਸ ਸਟੈਂਡ ਦੇ ਕੋਲੇ ਇੱਕ ਸਟੂਡੈਂਟ ਦੇ ਜਿਹੜਾ ਬੈਗ ਸਨੈਚ ਕੀਤਾ ਗਿਆ ਸੀ, ਉਹਦੀ ਵੀ ਵੀਡੀਓ ਕਾਫੀ ਵਾਇਰਲ ਹੋਈ ਸੀ। ਇਹ ਸਾਰੀਆਂ ਘਟਨਾਵਾਂ ਬਕਾਇਦਾ ਟਰੇਸ ਕਰਕੇ FIR lodge ਕਰਕੇ ਉਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਜਿਹੜੀ ਘਟਨਾ ਇਹਨੂੰ ਵੀ ਟਰੇਸ ਕਰ ਲਿਆ ਜਾਏਗਾ। ਸਾਡੀ ਜਿਹੜੀ ਸਾਰੇ ਥਾਣਿਆਂ ਦੀ ਪੁਲਿਸ ਹੈ ਉਹ ਬਿਲਕੁਲ 24 ਘੰਟੇ ਮੁਸਤੈਦ ਹੈ ਤੇ ਇਹਨਾਂ ਨੂੰ ਪ੍ਰੀਵੈਂਟ ਕਰਨ ਦੇ ਲਈ ਵੀ ਅਸੀਂ ਸਮੇਂ-ਸਮੇਂ ਤੇ ਨਾਕਾਬੰਦੀ ਵਗੈਰਾ, ਚੈਕਿੰਗ, ਜਿਹੜੇ ਪਹਿਲਾਂ ਇਹੋ ਜਿਹੇ ਜੁਰਮਾਂ ਦੇ ਵਿੱਚ ਸ਼ਾਮਲ ਨੇ ਉਹਨਾਂ ਦੀ ਚੈਕਿੰਗ ਕਰਦੇ ਰਹਿੰਦੇ ਆ ਤੇ ਜੇ ਕਦੋਂ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਉਹਦੇ ਉੱਤੇ ਬਿਲਕੁਲ ਹੀ ਇਹਨੂੰ ਸੰਜੀਦਗੀ ਦੇ ਨਾਲ ਲੈਂਦੇ ਹੋਏ ਜਲਦ ਤੋਂ ਜਲਦ ਜਿਹੜਾ ਟਰੇਸ ਕੀਤਾ ਜਾਂਦਾ। ਇਸ ਵਾਰਦਾਤ ਨੂੰ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ ਬਿਲਕੁਲ।
ਮੇਰਾ ਨਾਮ ਸ਼ੀਲਾ ਜੀ। ਅਸੀਂ ਕ੍ਰਿਸ਼ਨ ਚੂੜੀਆਂ ਵਾਲੇ ਤੋਂ ਜੀ ਕੱਪੜਾ ਲੈ ਕੇ ਆ ਰਹੇ ਸੀਗੇ, ਬੁੱਕ ਸੈਲਰ ਕੋਲ ਪਹੁੰਚਿਆ, ਮੇਰੀ ਬੇਟੀ ਵੀ ਮਤਲਬ ਉਹ ਲੈ ਕੇ ਚਲੀ ਗਈ ਐਕਟਿਵਾ ਤੇ ਅਸੀਂ ਦੋਨੋਂ ਸੱਸ ਨੂੰਹਾਂ ਸੀਗੀਆਂ ਜੀ। ਤੇ ਉੱਥੇ ਸਾਡੇ ਤੋਂ ਬਸ ਇੱਕ ਝਟਕਾ ਹੀ ਵੱਜਿਆ ਮੈਨੂੰ, ਮੇਰਾ ਆਹ ਖੋਹ ਕੇ ਲੈ ਗਏ ਮੇਰੇ ਤੋਂ ਪਰਸ ਦੇ ਵਿੱਚ 8500 ਰੁਪਇਆ ਤੇ 50 ਰੁਪਏ ਉੱਪਰ ਸੀ ਜੀ, ਇੱਕ ਮੋਬਾਈਲ ਸੀ ਜੀ। ਬੰਦਾ ਇਕੱਲਾ ਹੀ ਸੀ ਜੀ। ਹਾਂਜੀ, ਮੋਟਰਸਾਈਕਲ ਤੇ ਸੀ, ਮੋਟੇ ਦੇ ਹੱਥ 'ਚ ਫੜਿਆ ਹੋਇਆ ਸੀ। ਸਾਨੂੰ ਵੀ ਮਤਲਬ ਸਾਰਾ ਕੁਝ ਮਿਲਣਾ ਚਾਹੀਦਾ ਜੀ, ਵੀ ਮਤਲਬ ਮੋਬਾਈਲ ਵੀ ਤੇ।